ਅਸੀਂ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਕਹਿੰਦੇ ਹਾਂ, ਅੱਜ ਆਹ ਤਰੀਕ ਆ, ਅੱਜ ਆਹ ਦਿਨ ਆ, ਅੱਜ ਆਹ ਵਾਰ ਆ, ਅੱਜ ਆਹ ਮਹੀਨਾ ਆ, ਜਾਂ ਅਸੀਂ ਕਿਸੇ ਦਾ ਜਨਮ ਦਿਨ ਯਾਦ ਰੱਖਦੇ ਹਾਂ ਕਿਸੇ ਤਰੀਕ ਵਜੋਂ, ਕਿਸੇ ਦਿਨ ਵਜੋਂ, ਜਿੱਦਾਂ ਨਵੇਂ ਸਾਲ ਦੇ ਆਪਾਂ ਕਿਸੇ ਨੂੰ ਵਧਾਈਆਂ ਵੀ ਦਿੰਦੇ ਹਾਂ। ਪਰ ਤੁਸੀਂ ਕਦੀ ਇਹ ਗੱਲ ਸੋਚੀ ਆ, ਇਹ ਦਿਨ, ਵਾਰ, ਹਫ਼ਤੇ, ਮਹੀਨੇ, ਸਾਲ, ਤਰੀਕਾਂ ਇਹ ਕਿਸ ਤਰ੍ਹਾਂ ਹੋਂਦ ਵਿੱਚ ਆਈਆਂ? ਅੱਜ ਦੀ ਆਪਾਂ ਇਹ ਵੀਡੀਓ ਵਿੱਚ ਇਸ ਬਾਰੇ ਚੰਗੀ ਤਰ੍ਹਾਂ ਡਿਟੇਲ ਨਾਲ ਜਾਣਾਂਗੇ ਕਿ ਇਸ ਦਾ ਇਤਿਹਾਸ ਕੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਲ ਦੀ। ਸਾਲ ਸਭ ਤੋਂ ਵੱਡਾ ਹੁੰਦਾ ਆ, ਦਿਨ ਛੋਟੇ ਹੁੰਦੇ ਆ, ਮਹੀਨੇ ਵੀ ਛੋਟੇ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਸਾਲ ਦੀ ਗੱਲ ਕਰਾਂਗੇ, ਸਾਲ ਕਿੱਥੋਂ ਆਇਆ? ਪੁਰਾਤਨ ਮਿਸਰ ਦੇ ਲੋਕਾਂ ਨੇ ਦੇਖਿਆ ਕਿ ਸੂਰਜ ਇੱਕ ਖਾਸ ਸਮੇਂ ਤੋਂ ਬਾਅਦ ਫਿਰ ਆਪਣੀ ਉਹੀ ਜਗ੍ਹਾ ਤੇ ਆ ਜਾਂਦਾ ਆ। ਉਹਨਾਂ ਨੇ ਨੋਟ ਕੀਤਾ ਕਿ ਤਿੰਨ ਸੌ ਪੈਂਹਠ ਦਿਨਾਂ ਬਾਅਦ ਮੌਸਮ ਫਿਰ ਉਹੀ ਪਹਿਲਾਂ ਵਾਲਾ ਆ ਜਾਂਦਾ ਆ। ਇਸੇ ਤਰ੍ਹਾਂ ਤਿੰਨ ਸੌ ਪੈਂਹਠ ਦਿਨਾਂ ਤੋਂ ਇੱਕ ਸਾਲ ਬਣਿਆ। ਸਾਲ ਦੀ ਸ਼ੁਰੂਆਤ ਲਗਭਗ ਤਿੰਨ ਹਜ਼ਾਰ ਸਾਲ ਈਸਾ ਤੋਂ ਪਹਿਲਾਂ ਦੀ ਆ। ਹੁਣ ਆਪਾਂ ਜਾਣਦੇ ਆ ਕਿ ਮਹੀਨਾ ਕਿੱਥੋਂ ਕਿਸ ਤਰ੍ਹਾਂ ਆਇਆ। Babylon ਦੇ ਲੋਕਾਂ ਨੇ ਦੇਖਿਆ ਕਿ ਚੰਦਰਮਾ ਨੂੰ ਇੱਕ ਪੂਰਾ ਚੱਕਰ ਲਗਾਉਣ ਦੇ ਵਿੱਚ ਉਨੱਤੀ ਤੋਂ ਤੀਹ ਦਿਨ ਦਾ ਸਮਾਂ ਲੱਗਦਾ ਆ। ਇਸੇ ਕਰਕੇ ਇੱਕ ਮਹੀਨੇ ਦੇ ਅੰਦਰ ਚੰਦਰਮਾ ਦਾ ਇੱਕ ਪੂਰਾ ਚੱਕਰ, ਬਾਰਾਂ ਮਹੀਨਿਆਂ ਵਿੱਚ ਪੂਰੇ ਬਾਰਾਂ ਚੱਕਰ ਤੇ ਬਾਰਾਂ ਚੱਕਰਾਂ ਤੋਂ ਇੱਕ ਸਾਲ। ਤੁਸੀਂ ਇਹ ਵੀ ਗੱਲ ਸ਼ਾਇਦ ਹੀ ਜਾਣਦੇ ਹੋਵੋਗੇ ਕਿ ਮੰਥ ਸ਼ਬਦ ਵੀ ਮੂਨ ਤੋਂ ਲਿਆ ਗਿਆ ਆ। ਇਸ ਤੋਂ ਬਾਅਦ ਆਪਾਂ ਜਾਣਦੇ ਹਾਂ ਹਫ਼ਤੇ ਦੇ ਬਾਰੇ। ਹਫ਼ਤਾ ਸੱਤਾਂ ਦਿਨਾਂ ਲਈ ਕਿਉਂ ਹੁੰਦਾ ਆ? ਹਫ਼ਤਾ ਵੀ Babylon ਦੇ ਲੋਕਾਂ ਦੀ ਹੀ ਦੇਣ ਆ। ਉਹ ਸੱਤ ਆਕਾਸ਼ੀ ਪਿੰਡ ਮੰਨਦੇ ਸੀ: ਸੂਰਜ, ਚੰਦਰਮਾ, ਮੰਗਲ, ਬੁੱਧ, ਬ੍ਰਹਿਸਪਤੀ, ਸ਼ੁੱਕਰ, ਸ਼ਨੀ। ਇਹ ਸੱਤ ਆਕਾਸ਼ ਪਿੰਡ ਸੀਗੇ ਜਿਨ੍ਹਾਂ ਤੋਂ ਇੱਕ ਹਫ਼ਤਾ ਬਣਾਇਆ ਗਿਆ। ਅਸੀਂ ਸਧਾਰਨ ਭਾਸ਼ਾ ਵੀ ਇਹ ਚੀਜ਼ ਦੇਖ ਸਕਦੇ ਹਾਂ ਕਿ ਸੰਡੇ, ਐਤਵਾਰ, ਸੂਰਜ, ਮੰਡੇ, ਮੂਨ ਡੇ, ਇਸ ਤਰ੍ਹਾਂ ਇਹ ਸਾਰੇ ਅਰਥਾਂ ਤੋਂ ਹੀ ਇੱਕ ਹਫ਼ਤਾ ਬਣਿਆ। ਇਸ ਲਈ ਉਹਨਾਂ ਨੇ ਇਹਨਾਂ ਆਕਾਸ਼ ਪਿੰਡਾਂ ਦਾ ਅਲੱਗ-ਅਲੱਗ ਇੱਕ ਦਿਨ ਦਾ ਨਾਮ ਰੱਖ ਕੇ ਇੱਕ ਪੂਰਾ ਹਫ਼ਤਾ ਬਣਾਇਆ। ਬਾਅਦ ਵਿੱਚ ਇਹ ਪ੍ਰਥਾ ਯਹੂਦੀਆਂ ਤੋਂ ਰੋਮਨ, ਰੋਮਨ ਤੋਂ ਪੂਰੀ ਦੁਨੀਆ ਦੇ ਵਿੱਚ ਫੈਲ ਗਈ। ਇਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਤਰੀਕ ਤੇ Calendar ਕਿੱਦਾਂ ਬਣੇ। ਰੋਮਨ ਸਮੇਂ ਵਿੱਚ Calendar ਵਿੱਚ ਬਹੁਤ ਜ਼ਿਆਦਾ ਗੜਬੜ ਸੀ। ਸਭ ਤੋਂ ਪਹਿਲਾਂ Julian Calendar ਤਿੰਨ ਸੌ ਪੈਂਹਠ ਦਿਨ ਦਾ Leap Year Julius Caesar ਨੇ ਪੰਤਾਲੀ ਈਸਾ ਤੋਂ ਪਹਿਲਾਂ ਬਣਾਇਆ ਸੀ। ਇਸ ਵਿੱਚ ਵੀ ਥੋੜੀ ਗਲਤੀ ਰਹਿ ਗਈ ਸੀ। ਫਿਰ ਜਿਹੜਾ ਅਸੀਂ ਹੁਣ ਅੱਜ Calendar ਵਰਤ ਰਹੇ ਹਾਂ, ਜਿਹੜਾ ਬਿਲਕੁਲ ਸਹੀ ਤਰੀਕੇ ਨਾਲ ਬਣਿਆ ਆ, ਇਹ Calendar ਪੰਦਰਾਂ ਸੌ ਬਿਆਸੀ ਵਿੱਚ ਪੋਪ ਗ੍ਰੈਗਰੀ ਨੇ ਬਣਾਇਆ ਸੀ। ਇਹਨੂੰ ਆਮ ਭਾਸ਼ਾ ਵਿੱਚ Gregorian Calendar ਵੀ ਕਹਿੰਦੇ ਆ, ਜਿਹੜੀ ਹੁਣ ਪੂਰੀ ਦੁਨੀਆ ਵਿੱਚ ਵਰਤਿਆ ਜਾ ਰਿਹਾ ਆ। ਇਸੇ ਕਰਕੇ ਅੱਜ ਦੀ ਤਰੀਕ, ਹਫ਼ਤਾ, ਮਹੀਨਾ, ਸਾਲ ਸਾਰੇ ਇਸੇ ਸਿਸਟਮ ਤੇ ਚੱਲਦੇ ਆ। ਸੋਚੋ, ਜਿਹੜੀ ਤਰੀਕ ਤੁਸੀਂ ਅੱਜ ਆਪਣੀ ਕਾਪੀਆਂ ਡਾਇਰੀਆਂ ਤੇ ਲਿਖਦੇ ਆ, ਇਹ ਹਜ਼ਾਰਾਂ ਸਾਲ ਪੁਰਾਣੀ ਸੋਚ ਦਾ ਨਤੀਜਾ ਆ। ਜੇ ਤੁਹਾਨੂੰ ਮੇਰੀ ਜਾਣਕਾਰੀ ਇਹ ਪਸੰਦ ਆਈ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਣੇ ਯਾਰਾਂ ਮਿੱਤਰਾਂ ਨਾਲ ਇਹ ਚੀਜ਼ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਹ ਤਰੀਕਾਂ ਦਾ, ਮਹੀਨੇ ਹਫ਼ਤੇ ਦਾ ਸਿਲਸਿਲਾ ਕਿੱਥੋਂ ਸ਼ੁਰੂ ਹੋਇਆ। ਆਖਿਰ ਵਿੱਚ ਮੈਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।